ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰ ਭਰਾਵਾਂ ਨੂੰ। ਅੱਜ ਤੁਹਾਨੂੰ ਇੱਕ ਬਹੁਤ ਘੈਂਟ ਜਾਣਕਾਰੀ ਦਿੰਦੇ ਆ ਵੀ ਆਹ ਦੇਖੋ, ਕਿਚਨ ਦੇ ਵਿੱਚ ਪੂਰਾ ਹਾਈ ਫਾਈ ਕੰਮ ਹੋਇਆ ਹੈ, ਪੂਰਾ ਮਹਿੰਗਾ ਕੰਮ ਹੋਇਆ ਹੋਇਆ। ਤੁਹਾਨੂੰ ਇਹ ਦਿਖਾਉਣੇ ਆ, ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਸਕਿੱਪ ਨਹੀਂ ਕਰਨੀ। ਅੱਗੇ ਦਿਖਾਉਣਾ ਤੁਹਾਨੂੰ। ਆਹ ਦੇਖੋ ਬਾਈ, ਜਿਹੜਾ ਆਹ ਸਿੰਖ ਲੱਗਿਆ ਹੋਇਆ ਸੀ ਚੌਰਸ, ਬਹੁਤ ਮਹਿੰਗਾ ਲੱਗਿਆ ਹੋਇਆ ਸੀਗਾ ਬਾਈ। ਇਹਨਾਂ ਨੇ ਤੇਜ਼ਾਬ ਪਾ ਕੇ ਦੇਖ ਲਓ, ਆਹ ਦੇਖ ਲਓ ਕਿਵੇਂ ਪੱਟੀ ਮੇਸ ਕਰੀ ਹੈਗੀ। ਬਹੁਤ ਵਾਰੀ ਸਮਝਾ ਸਮਝਾ ਕੇ ਥੱਕ ਗਏ ਵੀ ਤੇਜ਼ਾਬ, ਕਿਸੇ ਵੀ ਟੂਟੀ ਤੇ ਤੇਜ਼ਾਬ ਨਹੀਂ ਲਾਉਣਾ, ਕਿਸੇ ਵੀ ਸਿੰਖ ਤੇ ਤੇਜ਼ਾਬ ਨਹੀਂ ਲਾਉਣਾ, ਸ਼ੀਟਾਂ ਤੇ ਤੇਜ਼ਾਬ ਨਹੀਂ ਪਾਉਣਾ। ਸਮਝਾ ਸਮਝਾ ਕੇ ਥੱਕ ਗਏ ਬਾਈ, ਪਰ ਸਮਝ ਨਹੀਂ ਆਉਂਦੀ। ਆਹ ਦੇਖੋ, ਇਹਦਾ ਹੁਣ ਕੀ ਕਰੂ, ਕਿੰਨਾ ਭੈੜਾ ਲੱਗਦਾ। ਉਦੋਂ ਥੋੜ੍ਹੀ ਬਹੁਤੀ ਪ੍ਰੋਬਲਮ ਹੋ ਗਈ, ਸਾਫ਼ ਕਰ ਦਿੰਦੇ। ਸਟੀਲ ਨੂੰ ਸਾਫ਼ ਕਰਨ ਵਾਸਤੇ ਬਹੁਤ ਸਾਰੀਆਂ ਬਹੁਤ ਸਾਰੀਆਂ ਕੰਪਨੀ ਦੇ ਪ੍ਰੋਡਕਟ ਆਉਂਦੇ ਨੇ ਸਾਫ਼ ਕਰਨ ਵਾਸਤੇ, ਸਟੀਲ ਵਾਸਤੇ ਸਪੈਸ਼ਲ ਆਉਂਦਾ। ਆਹ ਦੇਖੋ ਬਾਈ, ਇਹਦੇ ਵਿੱਚ ਕੱਚਾ ਤੇਜ਼ਾਬ ਦੇ ਨਾਲ ਇਹਦਾ ਕਿਵੇਂ ਬੁਰਾ ਹਾਲ ਹੋਇਆ। ਵੀਰੋ, ਧਿਆਨ ਰੱਖਿਆ ਕਰੋ, ਮਹਿੰਗੀਆਂ ਚੀਜ਼ਾਂ ਲਾ ਕੇ ਉਹਦੀ ਸਾਂਭ ਸੰਭਾਲ ਕਰਨੀ ਵੀ ਸਿੱਖੋ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਧੰਨਵਾਦ।